ਮੈਂ ਜਰਨੈਲ ਸਿੰਘ ਰੋੜਾਂਵਾਲਾ, ਸੂਬਾ ਮੁੱਖ ਬੁਲਾਰਾ, ਪੰਜਾਬ ਕਿਸਾਨ ਯੂਨੀਅਨ। ਜਿਹੜਾ ਸੰਯੁਕਤ ਮੋਰਚੇ ਵੱਲੋਂ ਸਾਨੂੰ ਮੈਸੇਜ ਆਇਆ ਹੈ ਵੀ ਵੀਹ, ਇੱਕੀ, ਬਾਈ ਨੂੰ ਸਾਰੇ ਅਸੀਂ ਟੋਲ ਪਲਾਜ਼ੇ ਤਾਂ ਪਹਿਲਾਂ ਬੰਦ ਕੀਤੇ, ਉਹ ਵੀ ਬੰਦ ਕਰਾਂਗੇ। ਜਿਹੜੇ ਬੀਜੇਪੀ ਦੇ ਐਮਪੀ, ਐਮਐਲਏ ਜਾਂ ਕੋਈ ਵੀ ਆਗੂ ਹੈ, ਉਹਨਾਂ ਦੇ ਘਰਾਂ ਦੇ ਮੂਹਰੇ ਅਸੀਂ ਦਿਨ ਰਾਤ ਦਾ ਤਿੰਨ ਦਿਨ ਦਾ ਧਰਨਾ ਦੇਵਾਂਗੇ।
ਜਿਹੜੀਆਂ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਸੀ ਸਮੁੱਚੇ ਪੰਜਾਬ ਬਾਡੀ ਦੀ, ਉਹਦੇ ਵਿੱਚ ਕੁਝ ਡਾਇਰੈਕਸ਼ਨਾਂ ਜਾਰੀ ਹੋਈਆਂ। ਉਹਨਾਂ ਨੂੰ ਇਨ ਬਿਨ ਲਾਗੂ ਕਰਨ ਵਾਸਤੇ ਅਸੀਂ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਮੁੱਚੇ ਜਥੇਬੰਦੀਆਂ ਦੇ ਸੰਯੁਕਤ ਮੋਰਚੇ ਦੀ ਮੀਟਿੰਗ ਕੀਤੀ ਹੈ।
ਮੇਰਾ ਨਾਮ ਹਰਮਨਦੀਪ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰਧਾਨ ਹਾਂ। ਅੱਜ ਸਾਡੀ ਜ਼ਿਲ੍ਹਾ ਮੁਕਤਸਰ ਸਾਹਿਬ ਦੀਆਂ ਜੋ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਉਹਨਾਂ ਦੀ ਮੀਟਿੰਗ, ਜਿਹੜਾ ਇੱਕ ਸਾਡੇ ਸੰਯੁਕਤ ਮੋਰਚੇ ਵੱਲੋਂ ਵੀਹ, ਇੱਕੀ ਤੇ ਬਾਈ ਤਰੀਕ ਦਾ ਤਿੰਨ ਰੋਜ਼ਾ ਦਿਨ ਰਾਤ ਦਾ ਧਰਨਿਆਂ ਦਾ ਪ੍ਰੋਗਰਾਮ, ਉਸ ਸਬੰਧ ਦੇ ਵਿੱਚ ਅਸੀਂ ਵਿਚਾਰ ਰਹੇ ਹਾਂ।
ਪ੍ਰਧਾਨ ਜੀ, ਕੀ ਨਾਮ ਆ ਔਰ ਕੀ ਮੰਗਾਂ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕਰਨ ਦੀ ਜਿਹੜੀ ਤਿਆਰੀ ਕੀਤੀ?
ਮੈਂ ਜਰਨੈਲ ਸਿੰਘ ਰੋੜਾਂਵਾਲਾ, ਸੂਬਾ ਮੁੱਖ ਬੁਲਾਰਾ, ਪੰਜਾਬ ਕਿਸਾਨ ਯੂਨੀਅਨ। ਜਿਹੜਾ ਸੰਯੁਕਤ ਮੋਰਚੇ ਵੱਲੋਂ ਸਾਨੂੰ ਮੈਸੇਜ ਆਇਆ ਹੈ ਵੀ ਵੀਹ, ਇੱਕੀ, ਬਾਈ ਨੂੰ ਸਾਰੇ ਅਸੀਂ ਟੋਲ ਪਲਾਜ਼ੇ ਤਾਂ ਪਹਿਲਾਂ ਬੰਦ ਕੀਤੇ, ਉਹ ਵੀ ਬੰਦ ਕਰਾਂਗੇ। ਜਿਹੜੇ ਬੀਜੇਪੀ ਦੇ ਐਮਪੀ, ਐਮਐਲਏ ਜਾਂ ਕੋਈ ਵੀ ਆਗੂ ਹੈ, ਉਹਨਾਂ ਦੇ ਘਰਾਂ ਦੇ ਮੂਹਰੇ ਅਸੀਂ ਦਿਨ ਰਾਤ ਦਾ ਤਿੰਨ ਦਿਨ ਦਾ ਧਰਨਾ ਦੇਵਾਂਗੇ। ਜਿੱਥੇ ਬੀਜੇਪੀ ਦਾ ਆਗੂ ਕੋਈ ਹੈ ਨਹੀਂਗਾ ਜਾਂ ਐਮਐਲਏ ਹੈ ਨਹੀਂਗਾ, ਉੱਥੇ ਅਸੀਂ ਡੀਸੀ ਦਫ਼ਤਰ ਦੇ ਮੂਹਰੇ ਤਿੰਨ ਦਿਨ ਰਾਤ ਦਾ ਧਰਨਾ ਲਾਵਾਂਗੇ। ਸਾਡੀਆਂ ਇਹ ਕਿਸਾਨੀ ਮੰਗਾਂ ਹੈ। ਪਹਿਲੀ ਗੱਲ ਤਾਂ ਇਹ ਸਾਡੇ ਕਿਸਾਨ ਵੀ ਸਾਡੇ ਭਰਾ ਜਿਹੜੇ ਦਿੱਲੀ ਦੇ ਵਿੱਚ ਦੇਖੋ ਕੀ ਕੁਛ ਹੋ ਰਿਹਾ ਹੈ, ਸਾਡੇ ਕਿਸਾਨਾਂ ਤੇ ਕਿੰਨੀ ਸਖਤੀ ਕਰ ਰਹੀ ਬੀਜੇਪੀ ਸਰਕਾਰ। ਅਸੀਂ ਬੀਜੇਪੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਇੱਕ ਹੈ, ਕੋਈ ਭੁਲੇਖਾ ਕਰਦੇ ਵੀ ਉਹ ਅਲੱਗ ਅਲੱਗ ਹੈ, ਅਸੀਂ ਇੱਕੋ ਹੈ। ਜਿੱਥੇ ਸਾਡੀ ਲੋੜ ਪਈ ਅਸੀਂ ਇੱਕ ਹੋਵਾਂਗੇ। ਬੀਜੇਪੀ ਨੂੰ ਸਬਕ ਜ਼ਰੂਰ ਸਿਖਾਵਾਂਗੇ ਸਾਡੇ ਕਿਸਾਨਾਂ ਦੇ ਉੱਤੇ ਕੀ ਤਸ਼ੱਦਦ ਹੋ ਰਿਹਾ ਹੈ। ਬਾਕੀ ਐਮਐਸਪੀ ਦਾ ਮਾਮਲਾ ਹੈ, ਕਰਜ਼ਾ ਮਾਫੀ ਦਾ ਮਾਮਲਾ ਹੈ, ਇਹ ਸਾਡੀਆਂ ਕਿਸਾਨੀ ਮੰਗਾਂ ਹੈ। ਬਾਕੀ ਹੋਰ ਜਿਹੜੀਆਂ ਮੰਗਾਂ ਹੈ ਸਭ ਅਸੀਂ ਪੂਰੀਆਂ ਕਰਾਉਣੀਆਂ। ਬੀਜੇਪੀ ਦਾ ਅਸੀਂ ਪੂਰਾ ਜਲੂਸ ਕੱਢ ਦਿਆਂਗੇ ਚੋਣਾਂ ਤੋਂ ਪਹਿਲਾਂ ਪਹਿਲਾਂ, ਚੌਵੀ
ਕਿੰਨੀ ਤਰੀਕ ਤੋਂ ਜਿਹੜਾ ਇਹ ਪ੍ਰੋਟੈਸਟ ਕਰ?
ਵੀਹ, ਇੱਕੀ, ਬਾਈ, ਮੈਂ ਸਵੇਰ ਪਰਸੋਂ ਚੌਥੇ ਤੋਂ ਇਹ ਸਾਡਾ ਚੱਲੂਗਾ, ਦਰ ਰਾਤ ਦਾ ਚੱਲੂਗਾ।
ਕੀ ਨਾਮ ਆ, ਕਿਸ ਮੰਗਾਂ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕੀ ਅਗਲਾ ਏਜੰਡਾ?
ਮੇਰਾ ਨਾਮ ਗੋਬਿੰਦ ਸਿੰਘ ਕੋਟਲੀ ਦੇਵਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਬੀਕੇਯੂ ਰਾਜੇਵਾਲ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ।
ਜਿਹੜੀਆਂ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਸੀ ਸਮੁੱਚੇ ਪੰਜਾਬ ਬਾਡੀ ਦੀ, ਉਹਦੇ ਵਿੱਚ ਕੁਝ ਡਾਇਰੈਕਸ਼ਨਾਂ ਜਾਰੀ ਹੋਈਆਂ। ਉਹਨਾਂ ਨੂੰ ਇਨ ਬਿਨ ਲਾਗੂ ਕਰਨ ਵਾਸਤੇ ਅਸੀਂ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਮੁੱਚੇ ਜਥੇਬੰਦੀਆਂ ਦੇ ਸੰਯੁਕਤ ਮੋਰਚੇ ਦੀ ਮੀਟਿੰਗ ਕੀਤੀ ਹੈ, ਜਿਸ ਮੀਟਿੰਗ ਦੇ ਵਿੱਚ ਅਸੀਂ ਫੈਸਲੇ ਲਏ ਹੈ ਕਿ ਭਾਜਪਾ ਸਾਡੇ ਕਿਸਾਨਾਂ ਤੇ ਬਹੁਤ ਹੀ ਅਣਮਨੁੱਖੀ ਤਸ਼ੱਦਦ ਹੈ ਜਿਹੜਾ ਉਹ ਕਰ ਰਹੀ ਹੈ, ਜਿਹੜਾ ਨਾ ਕਾਬਲੇ ਸਹਿਣ ਸ਼ਕਤੀ ਤੋਂ ਬਾਹਰ ਹੋਇਆ ਪਿਆ। ਉਹਦੇ ਸਬੰਧ ਵਿੱਚ ਸੰਯੁਕਤ ਮੋਰਚੇ ਦਾ ਹੁਕਮ ਹੈ ਕਿ ਭਾਜਪਾ ਦਾ ਆਗੂ ਸਾਨੂੰ ਜਿਹੜੇ ਵੀ ਸ਼ਹਿਰ ਦੇ ਵਿੱਚ ਉਹਦੀ ਰਿਹਾਇਸ਼ ਹੈ, ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਉਹਦੀ ਰਿਹਾਇਸ਼ ਹੈ, ਅਸੀਂ ਉਹਦਾ ਮਕਾਨ ਘੇਰਾਂਗੇ। ਉਹਨੂੰ ਇਹ ਅਹਿਸਾਸ ਕਰਾਵਾਂਗੇ ਵੀ ਤੁਸੀਂ ਤਾਂ ਉਹਦਾ ਸ਼ਹਿਰ ਘੇਰਿਆ ਤਾਂ ਅਸੀਂ ਤੇਰਾ ਘਰ ਘੇਰਿਆ। ਹਜੇ ਵੀ ਨਾ ਬੰਦੇ ਬਣੇ ਤਾਂ ਅਗਲਾ ਜਿਵੇਂ ਸੰਯੁਕਤ ਮੋਰਚੇ ਦਾ ਹੁਕਮ ਹੋਊਗਾ, ਅਸੀਂ ਹਰੇਕ ਟਕਾ ਉਹਦੇ ਕਿਸਾਨਾਂ ਦੇ ਇੱਕ ਇੱਕ ਵੱਜੀ ਹੋਈ ਸੱਟ ਦਾ, ਇੱਕ ਕੋਈ ਪੱਤੇ ਲੂਣ ਦਾ ਉਹਨਾਂ ਤੋਂ ਹਿਸਾਬ ਲਵਾਂਗੇ।
ਕਿੰਨੀ ਤਰੀਕ ਤੋਂ ਜਿਹੜਾ ਘਰ ਘੇਰਨ?
ਜਿਹੜਾ ਘਰ ਘੇਰਨ ਦਾ ਸਾਡਾ ਪ੍ਰੋਗਰਾਮ ਹੈ ਉਹ ਵੀਹ, ਇੱਕੀ ਤੇ ਬਾਈ ਪੂਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰਾਂਗੇ। ਜਿੱਥੇ ਕੋਈ ਭਾਜਪਾ ਦਾ ਆਗੂ ਨਹੀਂ, ਉੱਥੇ ਡੀਸੀ ਦਫ਼ਤਰ ਵੀ ਅਸੀਂ ਆਪਦਾ ਧਰਨਾ ਜਿਹੜਾ ਤਿੰਨ ਰੋਜ਼ਾ, ਉਹ ਦਿਨ ਤੋਂ ਰਾਤ ਦਾ ਚੌਵੀ ਘੰਟਿਆਂ ਦਾ ਪੂਰੀ ਡਿਊਟੀ ਦੇ ਕੇ ਤੇ ਅਸੀਂ ਇਹ ਸਰਕਾਰ ਨੂੰ ਅਹਿਸਾਸ ਕਰਾਵਾਂਗੇ ਵੀ ਕਿਸਾਨ ਇੱਕ ਹੈ, ਇੱਕ ਹੀ ਰਹਿਣਗੇ। ਤੇ ਸਾਡੀਆਂ ਜਿਹੜੀਆਂ ਮੇਨ ਮੰਗਾਂ, ਜੇ ਅੱਜ ਪਬਲਿਕ ਵਾਸਤੇ ਕੋਈ ਨਾ ਕੋਈ ਸੁੱਖ ਸਹੂਲਤ ਹੈ, ਉਹ ਅਸੀਂ ਆਪਦੀਆਂ ਹਰ ਹਾਲਤ 'ਚ ਲੈ ਕੇ ਆਵਾਂਗੇ।
ਮੇਰਾ ਨਾਮ ਹਰਮਨਦੀਪ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰਧਾਨ ਹਾਂ। ਅੱਜ ਸਾਡੀ ਜ਼ਿਲ੍ਹਾ ਮੁਕਤਸਰ ਸਾਹਿਬ ਦੀਆਂ ਜੋ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਉਹਨਾਂ ਦੀ ਮੀਟਿੰਗ, ਜਿਹੜਾ ਇੱਕ ਸਾਡੇ ਸੰਯੁਕਤ ਮੋਰਚੇ ਵੱਲੋਂ ਵੀਹ, ਇੱਕੀ ਤੇ ਬਾਈ ਤਰੀਕ ਦਾ ਤਿੰਨ ਰੋਜ਼ਾ ਦਿਨ ਰਾਤ ਦਾ ਧਰਨਿਆਂ ਦਾ ਪ੍ਰੋਗਰਾਮ, ਉਸ ਸਬੰਧ ਦੇ ਵਿੱਚ ਅਸੀਂ ਵਿਚਾਰ ਰਹੇ ਹਾਂ। ਅਸੀਂ ਮੁਕਤਸਰ ਸਾਹਿਬ ਦੇ ਵਿੱਚ ਦੋ ਸਥਾਨਾਂ ਤੇ ਭਾਜਪਾ ਆਗੂਆਂ ਦੇ, ਸ੍ਰੀ ਮੁਕਤਸਰ ਸਾਹਿਬ ਵਿਖੇ ਗੋਰਾ ਪਠੇਲਾ ਔਰ ਮਲੋਟ ਵਿਖੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਭਾਜਪਾ ਦੇ ਪ੍ਰਧਾਨ ਸਤੀਸ਼ ਅਸੀਜਾ ਜੀ ਦੇ ਘਰ ਮੂਹਰੇ ਅਸੀਂ ਤਿੰਨ ਰੋਜ਼ਾ ਧਰਨੇ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਜੋ ਅਸੀਂ ਕੇਂਦਰ ਦੀ ਸਰਕਾਰ ਤੋਂ ਆਪਣੀਆਂ ਪਿਛਲੇ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਹੋਈਆਂ ਬਕਾਇਆ ਮੰਗਾਂ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ, ਐਮਐਸਪੀ ਤੇ ਗਰੰਟੀ ਦਾ ਕਾਨੂੰਨ ਔਰ ਕਿਸਾਨੀ ਦਾ ਖੇਤੀ ਦੇ ਗਲਤ ਨੀਤੀਆਂ, ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਕਿਸਾਨ ਤੇ ਚੜ੍ਹੇ ਹੋਏ ਕਰਜ਼ੇ ਤੇ ਪੂਰਨ ਕਰਜ਼ੇ ਤੇ ਲਕੀਰ ਮਾਰਨਾ, ਇਹ ਸਾਡੀਆਂ ਮੁੱਖ ਮੰਗਾਂ ਨੇ। ਸੋ ਅਸੀਂ ਕੱਲ੍ਹ ਤੋਂ ਇਹਨਾਂ ਦੋਵਾਂ ਥਾਵਾਂ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਵੱਡੀ ਪੱਧਰ ਤੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਇਹਨਾਂ ਦੇ ਘਰਾਂ ਦੇ ਮੂਹਰੇ ਤਿੰਨ ਰੋਜ਼ਾ ਧਰਨੇ ਸ਼ੁਰੂ ਕਰਨ ਜਾ ਰਹੇ ਹਾਂ।
ਸਿੰਘ ਬੀਕੇਯੂ ਡਕੌਂਦਾ ਬਲਾਕ ਪ੍ਰਧਾਨ ਭਾਈਵਾਲਾ। ਅਸੀਂ ਅੱਜ ਜੋ ਕੱਲ ਸਾਡੀ ਸੰਯੁਕਤ ਮੋਰਚੇ ਦੀ ਪੰਜਾਬ ਲੈਵਲ ਦੀ ਮੀਟਿੰਗ ਹੋਈ ਹੈ, ਉਹ ਜਿਹੜੀਆਂ ਪਿਛਲੀਆਂ ਮੰਗਾਂ ਪੈਂਡਿੰਗ ਪਈਆਂ, ਉਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਜੋ ਉਹਨਾਂ ਨੇ ਫੈਸਲਾ ਦਿੱਤਾ ਵੀ ਭਾਜਪਾ ਦੇ ਆਗੂ ਦੇ ਘਰ ਘੇਰਨੇ ਜਾਂ ਟੋਲ ਪਲਾਜ਼ੇ ਜਾਂ ਡੀਸੀ ਦਫ਼ਤਰ। ਅੱਜ ਸਾਡੀ ਸ੍ਰੀ ਮੁਕਤਸਰ ਸਾਹਿਬ ਦੀ ਕਿਸਾਨ ਮੋਰਚੇ ਸੰਯੁਕਤ ਮੋਰਚੇ ਦੀ ਸਾਰੇ ਜਥੇਬੰਦੀਆਂ ਨੇ ਮੀਟਿੰਗ ਕੀਤੀ ਹੈ ਕਿ ਭਾਜਪਾ ਦਾ ਘਰ ਘੇਰਨਾ ਤੇ ਟੋਲ ਪਲਾਜ਼ਾ ਸਾਡਾ ਪਹਿਲਾਂ ਹੀ ਫ੍ਰੀ ਕੀਤਾ ਹੋਇਆ। ਇਹ ਅਸੀਂ ਫੈਸਲਾ ਕੀਤਾ, ਉਹਨਾਂ ਦੇ ਜਿਹੜੇ ਹੁਕਮ ਨੂੰ ਲਾਗੂ ਕਰਦੇ ਹਾਂ।